ਹਾਂ, ਆ ਬੈਠਾ ਬਾਬਾ, ਦੇਖੋ ਲੈ ਬਾਬੇ ਦਾ। ਕਹੋ ਬਾਬਾ, ਠੀਕ ਆ? ਠੀਕ ਆ, ਠੀਕ ਆ। ਵਾਪਸ ਸੇਕਦਾ ਬਾਬਾ, ਉਹ ਉਹਦੇ ਚੰਨਾ ਭਾਂਡੇ ਮਾਂਜਦਾ ਦੁੱਧ ਵਾਲੇ। ਠੀਕ ਆ। ਹਾਂ, ਤੇ ਇਧਰੋਂ ਹਾਂ ਸਾਰਾ ਬਾਬਾ ਦੇ ਨਾਲਾ ਟੰਗ ਲਾ। ਬੱਲੇ ਬਾਬਾ।
ਪੀਤੂ ਕਹਿੰਦੇ ਮੈਂ ਆਇਆ ਕਰੂੰ।
ਆਹੋ, ਆਇਆ ਕਰਨਾ ਹੁਣ ਸਵੇਰ ਸਵੇਰ ਤੋਂ। ਆ ਜਾ ਬਾਬਾ, ਤੁਰੇ ਚੱਲ ਗਏ, ਹੌਲੀ ਹੌਲੀ ਆ ਜਾ। ਤੁਰ ਚੱਲ ਤੂੰ ਮੂਹਰੇ ਮੂਹਰੇ ਤੁਰ ਮਾੜਾ ਜਾ, ਮੈਂ ਮਗਰ ਵੀਡੀਓ ਬਣਾਉਣਾ ਤੁਰਿਆ ਆਉਣਾ।
ਦੋ ਘੰਟੇ ਇੱਥੇ ਲਾ ਗਿਆ।
ਬਾਬਾ ਤਰਦਿਆ ਵੀ ਚੱਲਦੇ ਆ ਹੁਣ, ਚਾਹ ਚੂ ਬਣਾਉਂਦੇ ਆ ਉੱਥੇ ਘੁੱਟ, ਫੇਰ ਚਾਹ ਚੂ ਪੀਵਾਂਗੇ। ਚੱਲ ਬਈ ਬਾਬਾ, ਸ਼ਾਬਾਸ਼। ਨਿੱਕ ਜਾਂਦਾ ਬਾਬਾ, ਲੈ ਵਗਦਾ ਹੀ ਬਾਬਾ ਪੂਰਾ ਯਾਰ, ਬਾਬਾ ਵਗਦਾ ਵੀ ਪੂਰਾ। ਹਾਂ, ਹੋ ਪਰੋਂ ਬਾਬਾ ਸਮਾਧ ਨੂੰ ਗੇੜਾ ਦੇ ਕੇ ਆਈ ਉਧਰੋਂ ਉਧਰੋਂ ਉਰੇ ਨੂੰ ਆ।
ਆ ਮੈਂ ਸੌਂਫ ਲਾਈ ਆ।
ਸੌਂਫ ਲਾਤੀ, ਠੀਕ ਆ।
ਆ ਵੇਖ ਬੂਟੇ ਜਿਹੇ ਸੌ ਬਾਬੇ ਨੇ ਲਾਈ ਆ ਬਾਹਰੋਂ ਲਿਆ ਕੇ।
ਅੱਛਾ, ਲੈ ਬਾਬੇ ਦਾ ਵੀ ਸੌਂਫ ਵੀ ਲਾਤੀ। ਦੱਸਦਾ ਬਾਬਾ, ਕਹਿੰਦਾ ਆਹ ਤੇ ਇੱਥੇ ਲਾਈ ਆ। ਦਿਖਾਤਾ ਬਾਬਾ ਕਿੱਥੇ ਆ, ਕਿਹੜੀ ਆ ਸੌਂਫ?
ਆਰੇ ਬੂਟੇ ਦੇਖ ਦੇ ਨਿੱਕੇ ਨਿੱਕੇ।
ਇਹ ਸੌਂਫ ਦੇ ਆ?
ਹਾਂ।
ਅੱਛਾ, ਇਹ ਕਿੱਥੋਂ ਲਿਆਂਦੀ ਆ?
ਉਹਨਾਂ ਚ ਉਹਨਾਂ ਦੇ ਘਰੋਂ ਗਾਂਹ ਜਾਂ ਉਹਨੇ ਜਿਹੜੇ ਲੜਿਆ ਸੀ ਮੇਰੇ ਨਾਲ।
ਅੱਛਾ, ਆਹ ਟਮਾਟਿਆਂ ਦਾ ਆਹ ਟਮਾਟਿਆਂ ਦਾ ਬੂਟਾ ਆਪਣਾ ਹੈ ਨਾ, ਇਹ ਉਹਦੇ ਚੋਂ ਪੱਟ ਕੇ ਲਾਤਾ ਕਿ ਹੋਰ ਆ ਇਹ?
ਹੂੰ। ਤੇ ਹੋਰ ਆ ਟਮਾਟਰ।
ਆ ਵੀ ਬੂਟੇ ਤੂੰ ਲਾਏ ਆ ਵੱਡੇ ਆ ਦੇ?
ਆਹ ਮੈਂ ਲਾਇਆ।
ਕੱਲ ਲਾਈ ਜਾਂਦਾ ਸੀ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਹੂੰ ਆਹ ਸੀ ਆਹ ਟਮਾਟਿਆਂ ਦਾ ਬੂਟਾ ਖੜਾ ਕਿੱਡਾ ਵੱਡਾ ਵੇਖ, ਬਹੁਤ ਵਧੀਆ ਹੋਣਗੇ।
ਇੱਕ ਉਹ ਵੇ ਖੇਤ ਚ ਪਿਆ।
ਹੈਂ?
ਹੋਰ ਇੱਕ ਖੇਤ ਚ ਪਿਆ ਕੰਨ।
ਉਹ ਯਾਰ ਉਹ ਵੀ ਆਪਾਂ ਕੱਢ ਕੇ ਇੱਧਰ ਲਾਉਣਾ ਯਾਰ, ਉਹ ਉਹਨੂੰ ਤਾਂ ਉਹਦੇ ਫੁੱਲ ਵੀ ਲੱਗਦੇ ਆਉਂਦੇ ਆ। ਉਹਨੂੰ ਪੱਟ ਕੇ ਵਿੱਚੋਂ ਇੱਧਰ ਲਾ ਦੇ ਕਾਹੇ ਚ, ਹੋਰ ਤੇ ਰੰਬੀ ਨਾਲ ਕੱਢ ਕੇ ਲਾ ਦੀ। ਹੂੰ ਹਾਂ, ਠੀਕ ਆ।
ਲਾ ਦੇ।
ਬੱਲੇ ਬਾਬਾ ਤੇਰੇ, ਬਾਬਾ ਭਾਈ ਸੁਖਰਾਮ ਦੇ ਜਾਂਦਾ ਹੋਵੇ ਬਾਬਾ, ਬਾਬੇ ਵਾਲੇ ਨੂੰ ਥੋੜ੍ਹਾ ਮੱਥਾ ਟੇਕ ਕੇ ਆਊਗਾ ਬਾਬੇ ਦੇ ਸਮਾਧ ਚ। ਦੇਖਾ ਬਾਬਾ ਭਲਾ ਪੂਰਾ ਪੁਰਾਣੇ ਜ਼ਮਾਨੇ ਦਾ ਪੂਰਾ ਜਵਾਨਾਂ ਵਰਗਾ ਪਿਆ ਹਲੇ, ਲਾ ਲਓ ਹਿਸਾਬ ਵੀ ਇਹ ਇੰਨੀ ਤੁਰਤ ਫਿਰਤ ਆ ਇਹਦੀ, ਦੇਖ ਲੈ ਯਾਰ ਕਮਾਲ ਆ। ਹੈਂ, ਮਾਂ ਕੇ ਦੁੱਧ ਲਿਆਉਂਦਾ ਇਕੱਠਾ ਕਰਕੇ, ਵੇਲਾ ਕਿੰਨੇ ਸਾਰੇ ਗੁਆੜ 'ਚ ਫਿਰਦਾ। ਇੱਧਰ ਦੀ ਜਾਂਦਾ ਸਕੂਲ ਅੰਨੀ ਦੀ ਆ, ਇਹਨਾਂ ਦੇ ਘਰ ਸਾਰੇ ਇੱਧਰ ਆਪਣੇ ਸੱਪੇ ਕੇ ਅਮਰ ਕੇ ਘਰ ਅੰਨੀ ਦੀ ਇੱਧਰ ਦੀ ਜਾ ਕੇ ਫੇਰ ਆਉਂਦਾ ਉੱਧਰੋਂ। ਤਾਂ ਹੀ ਤਾਂ ਤੁਰਦਾ ਫਿਰਦਾ, ਤਾਂ ਹੀ ਕਾਇਮ ਆ ਇਹ।
ਆਹ ਦੇਖ ਲਓ, ਆਹ ਦੇ ਆਉਂਦਾ ਨਹੀਂ ਬਾਬਾ। ਇਹੋ ਜਿਹੇ ਬਜ਼ੁਰਗ ਤਾਂ ਤੁਰਿਆ ਨਹੀਂ ਜਾਂਦਾ, ਖੁੰਡੇ ਲਈ ਫਿਰਦੇ ਆ, ਬਿਨਾਂ ਖੁੰਡੇ ਤੋਂ ਤੁਰਦਾ ਇਹ। ਨਹੀਂ ਆਮ ਤਾਂ ਨਾ ਖੁੰਡੇ ਖਾਂਡੇ ਚੱਕੀ ਫਿਰਦੇ ਹੁੰਦੇ, ਅਗਲਾ ਕਹਿੰਦਾ ਯਾਰ ਸਾਤੋਂ ਤਾਂ ਤੁਰਿਆ ਨਹੀਂ ਜਾਂਦਾ। ਹੂੰ ਤੇ ਨਾ ਰਹਿਣਾ ਨੰਗੇ ਪੈਰੀਂ, ਜੁੱਤੀ ਉਦੋਂ ਹੀ ਪਾਉਣੀ ਹੈ ਜਦੋਂ ਗਜਾ ਲੈਣ ਜਾਣਾ, ਉਦੋਂ ਬਾਅਦ ਬਸ ਨੰਗੇ ਪੈਰੀ ਰਹਿਣਾ। ਹਾਂ, ਬਹਿ ਜਾ ਬਾਬਾ ਕੁਰਸੀ ਤੇ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਚੱਲ ਹੁਣ ਚਾਹ ਬਣਾਉਂਦੇ ਆ ਘੁੱਟ ਆਪਾਂ, ਚਾਹ ਬਣਾ ਕੇ ਤੇ ਚੱਲ ਫਿਰ ਮੈਂ ਤੇ ਚੰਨਾ ਜਾਵਾਂਗੇ ਚਾਹ ਚੂਹ ਪੀ ਕੇ। ਉਹ ਸਾਹਮਣੇ ਗੇਟ ਆਪਣਾ ਵੱਡਾ। ਉਹ ਪਾਠੀ ਦੀ ਆ, ਪਾਠੀ ਦੀ, ਪਾਠੀ ਪਾਠੀ।